ਮਹੱਲਾ ਨਾਵਕ ਇਹ ਜਾਗੇ ਮੀਤਨ ਦਿਖਿਓ ਕੋਈ ਸਾਗਲ ਜਗਤ ਆਪਣਾ ਸੋ lagge o dukh ma sanga na hoi eh jagge mitan dikkiyo koi ਸਗਲ ਜਗਤ ਆਪਣਾ ਸੋਕੇ ਲੱਗਿਓ ਦੁਖ ਮੈਂ ਸੰਗ ਨ ਹੋਈ ਰਹਾਏ ਦਾਰਾ putesan bandi sagare tan siul lagi jab hi nirtan dikhiyo nar sang ਸ਼ਾਦੇ ਸਭ ਭਾਗੇ ਕਹੋ ਕਹਾ ਿਆ ਮਨ ਬੋਰੇ ਕਾ ਇਨਸੇਓ ਨੇ ਹੋ ਨਗਾਯੋ ਦੀਨanath sagal pa pandan jasu pa ku bisrayo swarn push jio pae ਸੁਦਾ ਬਹੁਤ ਜਤਨ ਮੈਂ ਕਿੰਨਾ ਮਨਕ ਨਾਜ ਦਿਰਦ ਕੀ ਰੱਖਾ ਹੋ ਨਾਮ ਤੇਰਾ ਲੀਨ ਆ ਸੁਆਨ ਪੂਸ਼ ਜਿਉ ਪਾਇਓ ਨ ਸੁਦਾ ਬਹੁਤ ਯਤਨ ਨਾਨਕ ਆਜ ਬਿਰਦ ਕੀ ਰਾਖੋ ਨਾਮ ਤੁਹਾਰਾ ਓ ਲਿੰਗ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ